ਬਹੁਤ ਦਿਨਾਂ ਤੋਂ ਸਾਨੂੰ ਮੈਸੇਜ ਆ ਰਹੇ ਸੀ ਕਿ ਕੋਈ ਫੈਮਿਲੀ ਵੇਅਰ ਸਟੋਰ ਲੱਭ ਕੇ ਲਿਆਓ, ਜਿਸ ਦੇ ਲਈ ਅਸੀਂ ਅੱਜ ਲੁਧਿਆਣਾ ਦੇ ਘੁਮਾਰ ਮੰਡੀ ਵਿਖੇ ਪਹੁੰਚੇ ਹਾਂ। ਲੁਧਿਆਣਾ ਦੇ ਘੁਮਾਰ ਮੰਡੀ ਵਿਖੇ ਫੈਸ਼ਨ ਸਟੋਰ, ਜਿੱਥੇ ਕਿ ਫੈਮਿਲੀ ਵੇਅਰ ਦੀ ਹਰ ਆਈਟਮ ਉਪਲਬਧ ਹੈ। ਸਟੋਰ ਤੇ ਤੁਸੀਂ ਆ ਕੇ ਬੱਚੇ ਦੀ item, kids wear, ladies wear ਤੇ ਜੈਂਟਸ ਵੇਅਰ ਦੀ ਹਰ ਆਈਟਮ ਮਿਲੂਗੀ। ਤੇ ਇੱਥੇ ਇੱਕ ਆਫਰ ਨਾਲ ਚੱਲ ਰਿਹਾ ਹੈ, ਤੁਸੀਂ ਜੇ ਕੋਈ ਪੰਜ ਹਜ਼ਾਰ ਰੁਪਏ ਦੀ ਪਰਚੇਜ਼ਿੰਗ ਕਰਦੇ ਹੋ ਤੇ ਉਹਦੇ ਨਾਲ ਇੱਕ ਕੂਪਨ ਮਿਲਦਾ ਹੈ। ਕੂਪਨ ਦੇ ਵਿੱਚ ਤੁਸੀਂ ਦਸ ਲੱਖ ਤੱਕ ਦੀ ਕਾਰ ਜਿੱਤ ਸਕਦੇ ਹੋ। ਤੇ ਇਸ ਫੈਮਿਲੀ ਸੈਂਟਰ ਤੇ ਤੁਸੀਂ ਜ਼ਰੂਰ ਵਿਜ਼ਿਟ ਕਰੋ ਤੇ ਪਰਚੇਜ਼ਿੰਗ ਦੇ ਨਾਲ ਨਾਲ ਤੁਸੀਂ ਕਾਰ ਜਿੱਤਣ ਦਾ ਵੀ ਮੌਕਾ ਪਾ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਕਿ ਦੁਕਾਨ ਦੇ ਵਿੱਚ ਕਿੰਨਾ ਰਸ਼ ਪਿਆ ਤੇ ਲੋਕ ਦੂਰੋਂ ਦੂਰੋਂ ਆ ਕੇ ਇੱਥੇ ਸ਼ਾਪਿੰਗ ਕਰ ਰਹੇ ਆ। ਤੁਸੀਂ ਵੀ ਜ਼ਰੂਰ ਆਓ, ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ ਇਸ ਦੁਕਾਨ ਦੇ ਉੱਪਰ। ਇਹ ਜੈਂਟਸ ਵੇਅਰ ਦੀਆਂ ਆਈਟਮਾਂ, ਜਿੱਦਾਂ ਕਿ ਸ਼ਰਟ ਮੌਜੂਦ ਹੈ, ਹੋਰ ਆਈਟਮਾਂ ਮੌਜੂਦ ਨੇ, ਸੈਂਪਲ ਟੰਗੇ ਹੋਏ ਨੇ। ਤੁਸੀਂ ਇੱਥੇ ਵਿਜ਼ਿਟ ਜ਼ਰੂਰ ਕਰੋ ਜੀ। ਰਜੀਵ ਕੁਮਾਰ ਜੀ ਨਾਲ ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹਾਂ ਇਹਨਾਂ ਕੋਲ ਕਿਹੜੀ ਕਿਹੜੀ ਆਈਟਮ ਮੌਜੂਦ ਨੇ ਜੀ।
ਸਾਡੇ ਕੋਲ ਸਰ ਜੀ, ਹਾਂਜੀ, ਸਾਡੇ ਕੋਲ ਸਰ ਜੀ ਜੈਂਟਸ, ਲੇਡੀਜ਼, ਬੱਚੇ ਦਾ ਲੈ ਕੇ ਸਾਰਾ ਕੁਝ ਸਭ ਆਈਟਮਾਂ ਮਿਲ ਜਾਣਗੀਆਂ। ਜੈਂਟਸ ਦੇ ਵੀ ਜਿਵੇਂ ਫਾਰਮਲ ਸ਼ਰਟਾਂ ਹੈਗੀਆਂ, ਚੈੱਕ ਸ਼ਰਟ ਹੈਗੀ ਹੈ, ਪਲੇਨ ਸ਼ਰਟ ਹੈਗੀ ਹੈ, ਸਭ ਕੁਝ ਰੀਜ਼ਨੇਬਲ ਰੇਟ 'ਚ ਮਿਲ ਜਾਣਗੇ ਇੱਥੇ ਸਾਨੂੰ। ਆਮ ਮਾਰਕੀਟ ਨਾਲੋਂ ਰੇਟ ਸਾਡੇ ਘੱਟ ਹੀ ਹੈਗੇ ਆ।
ਤੇ ਇਸ ਤੋਂ ਇਲਾਵਾ ਤੁਹਾਡੇ ਕੋਲ ਹੋਰ ਕੋਲ ਕੀ ਕੀ ਹੁੰਦਾ ਜੀ?
ਔਰ ਅ, ਸਾਡੇ ਕੋਲ ਸਰ ਜੀ ਜਿਵੇਂ ਵਿੰਟਰ ਦੀਆਂ ਆਈਟਮਾਂ ਹੈਗੀਆਂ, ਟਰੈਕ ਸੂਟ ਵਗੈਰਾ, ਸਵੈਟ ਸ਼ਰਟ ਵਗੈਰਾ, ਟੀ-ਸ਼ਰਟ, ਸਭ ਕੁਝ ਹਰ ਇੱਕ ਆਈਟਮ ਮਿਲ ਜਾਏਗੀ ਸਰ ਜੀ ਯਹਾਂ ਪਰ। ਲੇਡੀਜ਼
ਇਹਨਾਂ ਦਾ ਇਹਨਾਂ ਦਾ ਪ੍ਰਾਈਸ ਕੀ ਹੋਣ ਵਾਲਾ ਜੀ?
ਬਾਜ਼ਾਰ ਨਾਲੋਂ ਘੱਟ ਹੀ ਰੇਟ ਹੋਣਗੇ, ਰੀਜ਼ਨੇਬਲ ਰੇਟ ਦੇ ਵਿੱਚ ਹੀ ਹੈਗੇ ਸਾਰਾ ਕੁਝ ਇੱਥੇ। ਮਤਲਬ ਹਰੇਕ ਆਈਟਮ ਤੁਹਾਨੂੰ ਰੀਜ਼ਨੇਬਲ ਰੇਂਜ 'ਚ ਮਿਲ ਜਾਏਗੀ ਯਹਾਂ ਪਰ।
ਤੁਸੀਂ ਦੇਖ ਸਕਦੇ ਹੋ ਕਿ ਲੇਡੀਜ਼ ਵੇਅਰ ਇੱਕ ਮੈਲਨੀ ਬ੍ਰਾਂਡ ਹੈ ਜੀ ਲੁਧਿਆਣੇ ਦਾ, ਜੋ ਕਿ ਫੇਮਸ ਬ੍ਰਾਂਡ ਹੈ, ਉਹ ਵੀ ਇਹਨਾਂ ਤੋਂ ਉਪਲਬਧ ਆ। ਆਓ ਉਹਨਾਂ ਬਾਰੇ ਪੁੱਛਦੇ ਹਾਂ ਜੀ।
ਆ ਜਾਓ ਸਰ ਜੀ, ਆ ਤੁਹਾਨੂੰ ਆ-
ਅ, ਦਿਖਾਓ ਜਰਾ ਸਾਨੂੰ ਲੇਡੀਜ਼ ਦਾ ਮੈਲਨੀ ਬ੍ਰਾਂਡ ਦੀਆਂ।
ਹਾਂਜੀ ਹਾਂਜੀ ਆ ਜਿਵੇਂ ਮੈਨੀ ਬ੍ਰਾਂਡ ਜਿਵੇਂ ਹੈਗੇ ਨਾ ਸਰ ਜੀ।
ਹਾਂਜੀ।
ਆ ਜਿਹੜੇ ਕੰਪਨੀ ਦੇ ਪ੍ਰਿੰਟ ਰੇਟ ਹੈਗੇ, ਉਹਨਾਂ ਨਾਲੋਂ ਮਤਲਬ ਰੀਜ਼ਨੇਬਲ ਰੇਂਜ 'ਚ ਤੁਹਾਨੂੰ ਇੱਥੇ ਸਾਰੇ ਹਰੇਕ ਆਈਟਮ ਮਿਲ ਜਾਏਗੀ ਤੁਹਾਨੂੰ।
ਇਹਨਾਂ ਦਾ ਪ੍ਰਾਈਸ ਰੀਜ਼ਨੇਬਲ ਰਹੂਗਾ?
ਰੀਜ਼ਨੇਬਲ ਹੀ ਰਹੂਗਾ, ਹਾਂਜੀ।
ਇਹ ਤਾਂ ਬਹੁਤ ਹੀ ਵਧੀਆ ਬ੍ਰਾਂਡ ਹੈ ਜੀ ਇਹਨਾਂ ਦਾ।
ਹਾਂਜੀ। ਬ੍ਰਾਂਡ ਬਹੁਤ ਵਧੀਆ ਸਰ ਜੀ, ਹਰੇਕ ਤਰ੍ਹਾਂ ਦੇ ਡਿਜ਼ਾਈਨ, ਹਰੇਕ ਤਰ੍ਹਾਂ ਦੀ ਮਤਲਬ ਕੁਆਲਿਟੀ, ਸਾਰੇ ਕੁਝ ਸਾਡੇ ਕੋਲ ਉਪਲਬਧ ਹੈਗੀ ਹੈ।
ਡਿਜ਼ਾਈਨ ਪਿੱਛੇ ਬਣਿਆ ਤੇ ਉਹੀ brand ਅੰਦਰ ਆਈ?
ਹਾਂਜੀ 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 ਹਾਂਜੀ।
ਮਤਲਬ ਉਹੀ ਡਿਜ਼ਾਈਨ ਅੰਦਰ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ। ਇਲਾਵਾ ਸਰ ਜੀ ਸਾਡੇ ਕੋਲ ਜਿਵੇਂ ਸਲੀਵਲੈਸ ਵੂਲਨ ਹੈਗੇ, ਡਿਜ਼ਾਈਨਰ ਸਵੈਟਰ ਹੈਗੇ ਆ। ਸਾਡੇ ਕੋਲ ਕਸ਼ਮੀਰੀ ਇਹ ਤਰ੍ਹਾਂ ਦੇ ਹਰੇਕ ਤਰ੍ਹਾਂ ਦੀ ਵੈਰਾਈਟੀ ਸਾਡੇ ਕੋਲ ਮਿਲ ਜਾਏਗੀ। ਵੂਲਨ ਵੂਲਨ ਕੋਟੀਆਂ ਹੈ, ਸਾਟਨ ਦਾ ਨਾਈਟ ਸੂਟ ਹੈਗਾ, ਸਾਟਨ ਦਾ ਨਾਈਟ ਸੂਟ ਹੈਗਾ, ਮਤਲਬ ਵੂਲਨ ਕੁੜਤੇ ਵੀ ਹੈਗੇ ਆ, ਪੂਰਾ ਸੈੱਟ ਵੀ ਹੈਗਾ ਵੂਲਨ ਕੁੜਤੇ ਦੇ ਵਿੱਚ ਸਹੀ ਰੇਂਜ ਦੇ ਵਿੱਚ। ਨਾਲੇ ਕਾਟਨ ਦੇ ਸਿੰਗਲ ਕੁੜਤੇ ਪੂਰੇ ਸੈੱਟ ਵੀ ਹੈਗੇ ਆ ਕੋਟ।
ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਕੋ ਵੂਲਨ ਦੇ ਕੁਰਤੇ ਵੀ ਉਪਲਬਧ ਹੋ ਗਏ ਆ ਤੇ ਨਾਈਟ ਸੂਟ ਵੀ ਆ, ਤੇ ਜੋ ਕਿ ਰੀਜ਼ਨਲ ਰੀਜ਼ਨੇਬਲ ਪ੍ਰਾਈਸ ਤੇ ਮਿਲਣਗੇ। ਤੁਸੀਂ ਇਹਨਾਂ ਦੇ ਸਟੋਰ ਤੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ, ਸਟੋਰ ਤੇ ਜ਼ਰੂਰ ਵਿਜ਼ਿਟ ਕਰੋ, ਜੋ ਕਿ ਪੰਜ ਹਜ਼ਾਰ ਦੀ ਤੁਸੀਂ ਸ਼ਾਪਿੰਗ ਕਰਦੇ ਹੋ ਤੇ ਪੰਜ ਹਜ਼ਾਰ ਦੇ ਨਾਲ ਇੱਕ ਕੂਪਨ ਮਿਲਦਾ ਤੇ ਕੂਪਨ ਦੇ ਵਿੱਚ ਤੁਸੀਂ ਦਸ ਲੱਖ ਦੀ ਕਾਰ ਜਿ- ਜਿੱਤ ਸਕਦੇ ਹੋ। ਤੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ ਤੇ ਕੂਪਨ ਪਾਓ, ਪੰਜ ਹਜ਼ਾਰ ਦੀ ਸ਼ਾਪਿੰਗ ਤੋਂ ਬਾਅਦ ਕੂਪਨ ਪਾਓ ਤੇ ਦਸ ਲੱਖ ਦੀ ਅ, ਕਾਰ ਜਿੱਤਣ ਦਾ ਮੌਕਾ ਜਿੱਤ ਪਾ ਸਕਦੇ ਹੋ। ਜ਼ਰੂਰ ਵਿਜ਼ਿਟ ਕਰੋ ਜੀ ਇਹਨਾਂ ਦੇ ਸਟੋਰ ਤੇ, ਫੈਸ਼ਨ ਸਟੋਰ ਘੁਮਾਰ ਮੰਡੀ।